ਮੁਹੰਮਦ ਮੀਆਂ ਬਖਸ਼ ਲਿਖਦੇ ਨੇ, ਰਲ ਮਿਲ ਸਈਆਂ ਪਾਣੀ ਨੂੰ ਗਈਆਂ ਤੇ ਕੋਈ ਕੋਈ ਮੁੜ ਪੀ ਭਰ ਕੇ, ਹਾਏ ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਮੈਂ ਅੰਨ੍ਹਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ। ਓਏ ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਸੋ ਮਤਲਬ ਪਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕਿਸੇ ਕਿਸੇ ਦਾ ਭਰਦਾ ਹੈ। ਜ਼ਿੰਮੇਵਾਰੀ ਹਰੇਕ ਨੂੰ ਨਹੀਂ ਦਿੰਦਾ ਪਰਮਾਤਮਾ, ਕਿਸੇ ਕਿਸੇ ਦਾ ਘੜਾ ਭਰਦਾ ਹੈ। ਪਰ ਜਿਹਦਾ ਘੜਾ ਭਰ ਜਾਂਦਾ ਹੈ, ਫਿਰ ਉਹਨੂੰ ਪੈਰ ਬੋਚ ਬੋਚ ਕੇ, ਸੰਭਲ ਸੰਭਲ ਕੇ ਧਰਨੇ ਪੈਂਦੇ ਆ। ਮੇਰੇ ਸਿਰ ਤੇ ਐਡਾ ਵੱਡਾ ਘੜਾ ਧਰਤਾ ਪਰਮਾਤਮਾ ਨੇ ਪੰਜਾਬ ਦੇ ਮੁੱਖ ਮੰਤਰੀ ਦਾ, ਤਾਂ ਮੈਨੂੰ ਬੋਚ ਬੋਚ ਕੇ, ਸੰਭਲ ਸੰਭਲ ਕੇ ਪੈਰ ਧਰਨੇ ਪੈਂਦੇ ਆ, ਕਿਉਂਕਿ